Basant Panchmi ਦੇ ਤਿਉਹਾਰ ਦੀ ਗੁਰੂ ਨਗਰੀ Amritsar 'ਚ ਵੀ ਰੌਣਕ ਦੇਖਣ ਨੂੰ ਮਿਲੀ। ਇਸ ਮੌਸਮੀ ਤਿਉਹਾਰ ਮੌਕੇ ਗੁਰਦੁਆਰਾ CHehrata Sahib ਵਿਖੇ ਸਾਲਾਨਾ ਇਤਿਹਾਸਿਕ ਮੇਲਾ ਆਰੰਭ ਹੋਇਆ। ਹਰ ਸਾਲ ਸੰਗਤਾਂ ਇਸ ਮੇਲੇ 'ਚ ਦੂਰ ਦਰਾਡੇ ਤੋਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਪਹੁੰਚਦੀਆਂ ਨੇ। ਗੁਰੂ ਘਰ ਦੇ ਮੁੱਖ ਗ੍ਰੰਥੀ ਵੱਲੋਂ ਮੇਲੇ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ।
ਅੱਜ Basant Panchmi ਹੈ। Basant ਦਾ ਭਾਵ ਸਿਆਲ ਲੰਘ ਕੇ ਗਿਆ ਏ, ਕੋਰਾ ਪੈਂਦਾ ਜਦੋਂ ਰੁੱਖ ਹਰੇ ਸੁੱਕੇ ਜਿਹੜੇ ਨੇ ਸੜ ਜਾਂਦੇ ਨੇ ਕੋਰੇ ਦੇ ਨਾਲ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਸੱਦ ਕੇ ਪਿਆਰ ਨਾਲ ਆਖਿਆ ਸੀ, ਸਾਰੇ ਆਪਾਂ ਬਹਿ ਕੇ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਸ਼ਬਦ ਕੀਰਤਨ ਕਰਾਂਗੇ, ਸਾਡੇ ਸੜੇ ਹੋਏ ਮਨ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ, ਬਾਣੀ ਪੜ੍ਹ ਕੇ ਸਾਡੇ ਮਨਾਂ ਵਿੱਚ ਵੀ ਹਰੇਵਾਈ ਆ ਜਾਵੇ।
Basant Panchmi ਦੇ ਇਸ ਤਿਉਹਾਰ ਮੌਕੇ ਗੁਰੂ ਘਰ ਪਹੁੰਚੀਆਂ ਸੰਗਤਾਂ 'ਚ ਵੀ ਕਾਫੀ ਖੁਸ਼ੀ ਦੇਖਣ ਨੂੰ ਮਿਲੀ।
ਅਸੀਂ ਹਰ ਸਾਲ ਜਿਹੜਾ ਵਾ ਇੱਥੇ ਗੁਰਦੁਆਰਾ CHehrata Sahib ਵਿਖੇ ਟਰਾਲੀ ਜਿਹੜੀ ਆ ਪਿੰਡੋਂ ਸੰਗਤ ਲੈ ਕੇ ਆਈਦਾ ਜੀ। ਬੜਾ ਮਨ ਨੂੰ ਸਕੂਨ ਹੁੰਦਾ, ਪਰਮਾਤਮਾ ਦੇ ਘਰ ਆ ਕੇ ਇੱਥੇ ਸੇਵਾ ਕਰੀਦੀ ਆ ਜੀ। ਸਾਰਾ ਦਿਨ ਦਰਸ਼ਨ ਮੇਲੇ ਸੰਗਤ ਨੂੰ ਕਰਾਈਦੇ ਆ ਤੇ ਬਹੁਤ ਵਧੀਆ ਹਰ ਸਾਲ ਆਈਦਾ। ਸੰਗਤਾਂ ਦਾ ਉਤਸ਼ਾਹ ਬਹੁਤ ਹੈ ਜੀ ਗੁਰੂ ਘਰ ਨਾਲ, ਤੇ ਮੈਂ ਤਾਂ ਕਹੂੰਗਾ ਸਾਰਿਆਂ ਨੂੰ, ਸੰਗਤਾਂ ਨੂੰ ਵੱਧ ਚੜ੍ਹ ਕੇ ਗੁਰੂ ਘਰ ਦੇ ਜਿਹੜੀਆਂ ਵਾ ਸੇਵਾ ਸੰਭਾਲ ਜਿਹੜੀ ਆ ਨਾਲ ਦਰਸ਼ਨ ਮੇਲੇ ਕਰਨੇ ਚਾਹੀਦੇ ਜੀ।
ਜ਼ਿਕਰਯੋਗ ਹੈ ਕਿ CHehrata Sahib ਦੀ ਪਵਿੱਤਰ ਧਰਤੀ ਨੂੰ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਚਰਨ ਛੋਹ ਪ੍ਰਾਪਤ ਹੈ ਅਤੇ ਸੰਗਤਾਂ ਇੱਥੇ ਪਹੁੰਚ ਕੇ ਖੁਦ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।